ਪੰਜਾਬ ਦੀ ਭਾਜਪਾ ਟੀਮ ਸਰਦਾਰ ਬਲਵੰਤ ਸਿੰਘ ਰਾਜੋਆਣਾ ਸਾਹਿਬ ਦੀ ਫਾਂਸੀ ਦੇ ਮਸਲੇ ਤੇ ਬਿਲਕੁਲ ਚੁੱਪ ਹੈ। ਇੱਕ ਪਾਸਿਓਂ ਬੜੇ ਦਗਮਜ਼ੇ ਮਾਰਦੇ ਆ ਕਿ ਮੋਦੀ ਸਰਕਾਰ ਨੇ ਸਿੱਖਾਂ ਲਈ ਬਹੁਤ ਕੁਝ ਕੀਤਾ, ਦੂਜੇ ਪਾਸਿਓਂ ਜੇ ਦੇਖਿਆ ਜਾਵੇ ਤੇ ਅੱਜ ਉਨੱਤੀ ਸਾਲ ਹੋ ਗਏ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੂੰ ਜੇਲ੍ਹ 'ਚ ਬੈਠਿਆਂ, ਅਠਾਰਾਂ ਸਾਲ ਤੋਂ ਵੱਧ ਹੋ ਗਏ ਨੇ ਉਹਨਾਂ ਨੂੰ ਫਾਂਸੀ ਦੀ ਚੱਕੀ 'ਚ ਬੰਦ ਬੈਠਿਆਂ ਨੂੰ। ਮਾਨਯੋਗ ਸੁਪਰੀਮ ਕੋਰਟ ਨੇ ਅੱਜ ਦਾ ਦਿਨ ਨਿਸ਼ਚਿਤ ਕੀਤਾ ਸੀ ਕਿ ਜਿਹੜੀ ਭਾਰਤ ਸਰਕਾਰ ਹੈ ਉਹ ਆਪਣਾ ਜਿਹੜਾ ਬਿਆਨ ਹੈ ਉਹ ਦਰਜ ਕਰਾਵੇ ਕਿ ਬਲਵੰਤ ਸਿੰਘ ਰਾਜੋਆਣਾ ਸਾਹਿਬ ਦੇ ਕੇਸ ਦਾ ਕੀ ਕਰਨਾ। ਇੱਥੇ ਮੈਂ ਦੱਸ ਦਿਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਲੰਮੇ ਸਮੇਂ ਤੋਂ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ, ਜਿਹਦੀ ਸੁਣਵਾਈ ਹੋਣੀ ਹੈ। ਭਾਰਤੀ ਜਨਤਾ ਪਾਰਟੀ ਕੋਈ ਵੀ ਜਿਹੜੀ ਸਰਕਾਰ ਇਹਨਾਂ ਦੀ ਕੇਂਦਰ ਸਰਕਾਰ ਹੈ ਉਹ ਜਵਾਬ ਦਾਅਵਾ ਸੁਪਰੀਮ ਕੋਰਟ ਦੇ ਵਿੱਚ ਦਾਖਲ ਨਹੀਂ ਕਰ ਰਹੀ ਹੈ। ਇੱਥੋਂ ਮਨਸ਼ਾ ਸਾਫ਼ ਹੈ ਕਿ ਕੀ ਚਾਹੁੰਦੇ ਆ। ਦੂਜੇ ਬੰਨੇ ਜੇ ਕਿਸਾਨੀ ਦੀ ਗੱਲ ਕਰ ਲਈ ਜਾਵੇ ਤੇ ਅੱਜ ਕਿਸਾਨੀ ਦਾ ਮੁੱਦਾ ਇਹੋ ਜਿਹਾ ਹੈ ਕਿ ਪੰਜਾਬ ਜਿੱਥੇ ਤਾਂ ਪੰਜ ਲੱਖ ਦੇ ਲਗਭਗ ਏਕੜ ਜਿਹੜੀ ਸਾਡੀ ਜ਼ਮੀਨ ਬਰਬਾਦ ਹੋ ਚੁੱਕੀ ਹੜ੍ਹਾਂ ਨਾਲ, ਤੇ ਦੂਜੇ ਪਾਸੇ ਜਿਹੜਾ ਸਾਡੀ ਝੋਨੇ ਦੀ ਫਸਲ ਹੈ ਉਹਦਾ ਝਾੜ ਬਿਲਕੁਲ ਘਟ ਚੁੱਕਾ ਹੈ। ਜਿੱਥੇ ਹੜ੍ਹ ਨਹੀਂ ਆਏ ਉੱਥੇ ਵੀ ਜ਼ਿਮੀਂਦਾਰਾਂ ਨੂੰ, ਸਭ ਤੋਂ ਕਿਸਾਨਾਂ ਨੂੰ ਵੱਡੀ ਮਾਰ ਪੈ ਰਹੀ ਹੈ। ਵੀਹ ਵੀਹ ਮਣ ਕਿੱਲੇ ਦਾ ਝਾੜ ਘਟ ਚੁੱਕਾ ਹੈ। ਔਰ ਤੀਜੀ ਜਿਹੜੀ ਜਿਹਨੂੰ ਮੋਇਸਚਰ ਕਹਿੰਦੇ ਆ, ਨਮੀ ਵਾਲੀ ਸ਼ਰਤ ਹੈ, ਉਹ ਵੱਡੇ ਪੱਧਰ ਤੇ ਰੱਖੀ ਹੋਈ ਹੈ, ਜਿਹਦੇ ਨਾਲ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ। ਹੋਰ ਤੇ ਹੋਰ ਵੇਖੀਏ ਉੱਤੋਂ ਜਿਹੜੀ ਕਣਕ ਦੀ ਬਿਜਾਈ ਵਾਲਾ ਸਮਾਂ ਉਹ ਨੇੜੇ ਆ ਚੁੱਕਾ ਹੈ। ਅਜੇ ਸਿਰਫ ਦਸ ਪਰਸੈਂਟ ਝੋਨਾ ਜਿਹੜਾ ਮੰਡੀਆਂ ਦੇ ਵਿੱਚ ਆਇਆ, ਤੇ ਉਹ ਵੀ ਜਿੰਨਾ ਕੁ ਆੜ੍ਹਤੀਆਂ ਨੇ ਆਪਦੇ ਲੈਵਲ ਦੇ ਉੱਤੇ ਜਾਂ ਸ਼ੈਲਰ ਵਾਲਿਆਂ ਨੇ ਤੋਲ ਕੇ ਰੱਖ ਲਿਆ, ਮੰਡੀਆਂ 'ਚ ਅੰਬਾਰ ਲੱਗ ਗਿਆ, ਤੇ ਦੂਜਾ ਕੁਝ ਖਿਲਾਰਿਆ ਹੋਇਆ ਜ਼ਿਮੀਂਦਾਰਾਂ ਨੇ, ਕਿਉਂਕਿ ਉੱਥੇ ਕਿਹਾ ਜਾਂਦਾ ਕਿ ਤੁਹਾਡੇ ਝੋਨੇ ਦਾ ਮੋਇਸਚਰ ਜ਼ਿਆਦਾ ਹੈ। ਪੰਜਾਬ ਦੇ ਵਿੱਚ ਵਾਰ-ਵਾਰ ਕੇਂਦਰ ਦੇ ਮੰਤਰੀ ਆ ਰਹੇ ਆ, ਚੰਗੀ ਗੱਲ ਆਉਣ ਜੀ ਆਇਆਂ ਨੂੰ, ਪਰ ਨਾ ਤਾਂ ਪੰਜਾਬ ਦੀ ਬੀਜੇਪੀ ਯੂਨਿਟ ਤੇ ਨਾ ਪੰਜਾਬ ਦੀ ਸਰਕਾਰ ਉਹਨਾਂ ਦੇ ਕੋਲ ਕਿਸਾਨੀ ਦੀ ਕੋਈ ਗੱਲ ਹੀ ਨਹੀਂ ਕਰ ਰਹੀ। ਇਹ ਦੋਵੇਂ ਧਿਰਾਂ ਆਪਸ ਵਿੱਚ ਚੋਰ ਸਿਪਾਹੀ ਵਾਲਾ ਖੇਲ ਰਚੀ ਬੈਠੀਆਂ ਨੇ। ਸੋ ਮੈਂ ਤਾਂ ਬੇਨਤੀ ਕਰਾਂਗਾ ਪੰਜਾਬ ਦੀ ਬੀਜੇਪੀ ਯੂਨਿਟ ਨੂੰ ਕਿ ਭਾਈ ਇੱਕ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰੋ ਤੁਸੀਂ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਸੰਬੰਧੀ ਕਿਉਂ ਨਹੀਂ ਜੇ ਬੋਲ ਰਹੇ? ਵਾਰ-ਵਾਰ ਇੱਥੇ ਮੰਤਰੀ ਆ ਰਹੇ ਨੇ, ਪ੍ਰਧਾਨ ਮੰਤਰੀ ਜੀ ਵੀ ਹੋ ਕੇ ਗਏ ਨੇ, ਕਿਸੇ ਨੇ ਕੋਈ ਗੱਲ ਨਹੀਂ ਕੀਤੀ ਕਿ ਸਾਡੀਆਂ ਸਿੱਖਾਂ ਦੀਆਂ ਭਾਵਨਾਵਾਂ ਨੇ, ਸਾਡੇ ਪੰਜਾਬ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਉਸ ਗੱਲ ਨਾਲ। ਫਿਰ ਖੇਤੀਬਾੜੀ ਮੰਤਰੀ ਕੱਲ੍ਹ ਹੋ ਕੇ ਗਏ ਨੇ, ਕਿਸੇ ਨੇ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਕਿ ਕਿਸਾਨੀ ਦੇ ਸਾਡੇ ਆਹ ਮੁੱਦੇ ਜਿਹੜੇ ਸਮੇਂ ਦੇ ਅਨੁਸਾਰ ਬਹੁਤ ਵੱਡਾ ਜਿਹੜਾ ਸਾਡਾ ਨੁਕਸਾਨ ਹੋ ਰਿਹਾ, ਸਾਡਾ ਝਾੜ ਘਟ ਗਿਆ, ਸਾਨੂੰ ਕੋਈ ਮੁਆਵਜ਼ਾ ਚਾਹੀਦਾ, ਸਾਨੂੰ ਕੋਈ ਉਹਦਾ ਬੋਨਸ ਚਾਹੀਦਾ। ਜੇਕਰ ਪੰਜਾਬ ਸਰਕਾਰ ਘੂਕ ਸੌਂ ਗਈ ਹੈ, ਪੰਜਾਬ ਸਰਕਾਰ ਕੇਂਦਰ ਦੇ ਅੱਗੇ ਨਹੀਂ ਬੋਲ ਰਹੀ, ਤੇ ਜਿਹੜੀ ਬੀਜੇਪੀ ਇਹ ਚਾਹੁੰਦੀ ਹੈ ਕਿ ਅਸੀਂ ਪੰਜਾਬੀਆਂ ਦੀਆਂ ਵੋਟਾਂ ਲਈਏ, ਉਹ ਚੁੱਪ ਕਿਉਂ ਹੈ? ਉਹ ਕਿਉਂ ਨਹੀਂ ਪੰਜਾਬੀਆਂ ਦੇ ਮੁੱਦੇ ਚੁੱਕ ਰਹੇ? ਉਹ ਕਿਉਂ ਨਹੀਂ ਕਿਸਾਨਾਂ ਦੇ ਮੁੱਦੇ ਚੁੱਕ ਰਹੇ ਆਪਦੀ ਲੀਡਰਸ਼ਿਪ ਕੋਲ, ਆਪਦੀ ਸਰਕਾਰ ਕੋਲ? ਸਿਰਫ ਤੋਂ ਸਿਰਫ ਇੱਕ ਡਰਾਮਾ ਜਿਹੜਾ ਪੰਜਾਬ ਦੇ ਨਾਲ ਕੀਤਾ ਜਾ ਰਿਹਾ ਹੈ। ਉਹ ਚਾਹੇ ਹੜ੍ਹ ਪੀੜਤਾਂ ਵਾਲੀ ਗੱਲ ਕਰ ਲਓ, ਚਾਹੇ ਕਿਸੇ ਹੋਰ ਮੁੱਦਿਆਂ ਤੇ ਗੱਲ ਕਰ ਲਓ। ਮੈਂ ਤਾਂ ਅਕਸਰ ਹੀ ਕਹਿੰਦਾ ਹੁੰਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਉਹ ਵੇਖਿਆ ਨਾ ਸ਼ਕਤੀਮਾਨ, ਉਹਦੇ 'ਚ ਦੋ ਪਾਤਰ ਸਨ, ਇੱਕ ਗੰਗਾਧਰ, ਇੱਕ ਸ਼ਕਤੀਮਾਨ। ਬਸ ਉਹੀ ਹੈ ਪੰਜਾਬ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ, ਉਹ ਦੋਵਾਂ ਪਾਤਰਾਂ ਦਾ ਰੋਲ ਅਦਾ ਕਰ ਰਹੀ ਹੈ। ਗੰਗਾਧਾਰੀ ਇੱਥੇ ਸ਼ਕਤੀਮਾਨ ਬਣਿਆ ਬੈਠਾ ਹੈ, ਸ਼ਕਤੀਮਾਨ ਇੱਥੇ ਗੰਗਾਧਰ ਹੈ। ਬਸ ਪੰਜਾਬ ਦੇ ਲੋਕਾਂ ਨੂੰ ਥੋੜ੍ਹੀ ਜਿਹੀ ਸਮਝਣ ਦਾ ਯਤਨ ਕਰਨਾ ਚਾਹੀਦਾ ਹੈ ਕਿ ਇਹ ਜਿਹੜੀਆਂ ਲੋਕ ਨੇ ਇਹ ਕਿੱਥੋਂ ਕਿਵੇਂ ਪੰਜਾਬ ਪੰਜਾਬੀਅਤ ਦੀ ਆਪਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਕਿਵੇਂ ਰੋਜ਼ ਨਵੇਂ ਤੋਂ ਨਵਾਂ ਪ੍ਰਾਪੇਗੰਡਾ, ਕੋਈ ਰੋਜ਼ ਨਵੇਂ ਤੋਂ ਨਵਾਂ ਇਹੋ ਜਿਹਾ ਕੰਮ ਸ਼ੁਰੂ ਕਰ ਰਹੇ ਨੇ ਜਿਹਦੇ ਸਾਡੀ ਲੋਕਾਂ ਨੂੰ ਸਮਝ ਘੱਟ ਆ ਰਹੀ ਹੈ। ਬਸ ਇਹ ਲੋਕ ਉਸ ਗੱਲ ਦਾ ਫਾਇਦਾ ਚੱਕ ਕੇ ਪੰਜਾਬ ਪੰਜਾਬੀਅਤ ਦਾ ਨੁਕਸਾਨ ਕਰ ਰਹੇ ਨੇ।
ਉਹਨਾਂ ਨੂੰ ਵਾਪਸ ਬੁਲਾਉਣ ਦੇ ਵਿੱਚ ਤੇ ਮਨੁੱਖੀ ਅਧਿਕਾਰਾਂ ਦੀ ਸੁਰੱਖਿਆ ਦੇ ਲਈ ਇਹ ਜਿਹੜਾ ਮੈਮੋਰੰਡਮ ਅੱਜ ਡੀਸੀ ਸਾਹਿਬ ਦੇ ਰਾਹੀਂ ਰਾਸ਼ਟਰਪਤੀ ਬੀਬੀ ਮੁਰਮੂ ਦ੍ਰੋਪਦੀ ਨੂੰ ਦਿੱਤਾ ਜਾਣਾ ਹੈ। ਸੋ ਆਸ ਕਰਦੇ ਹਾਂ ਕਿ ਜਿਹੜੀ ਸੈਂਟਰ ਦੀਆਂ ਸਰਕਾਰਾਂ ਤੇ ਪੰਜਾਬ ਸਰਕਾਰ ਰਲੀਆਂ ਹੋਈਆਂ ਨੇ, ਰਾਜੋਆਣਾ ਸਾਹਿਬ ਨੂੰ ਫਾਂਸੀ ਦੇਣਾ ਚਾਹੁੰਦੀਆਂ, ਉਹ ਰੱਦ ਕੀਤੀ ਜਾਵੇ ਤੇ ਜਿਹੜੀਆਂ ਪੰਜਾਹ ਕੰਪਨੀਆਂ ਆਈਆਂ ਹਨ ਬੀਐਸਐਫ ਦੀਆਂ, ਉਹਨਾਂ ਨੂੰ ਵਾਪਸ ਬੁਲਾਇਆ ਜਾਵੇ, ਮਨੁੱਖੀ ਅਧਿਕਾਰਾਂ ਦੀ ਸੁਰੱਖਿਆ ਕੀਤੀ ਜਾਵੇ। ਇਸ ਸੰਬੰਧ ਦੇ ਵਿੱਚ ਇਹ ਅੱਜ ਜਿਹੜਾ ਮੈਮੋਰੰਡਮ ਹੈ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਿੱਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੱਖਾਂ ਨਾਲ ਬਹੁਤ ਵੱਡਾ ਵਿਤਕਰਾ ਹੋ ਰਿਹਾ। ਜੇ ਅਸੀਂ ਰਾਜੀਵ ਦੇ ਕਤਲਾਂ ਦੀ ਗੱਲ ਕਰਦੇ ਹਾਂ, ਉਹ ਉਹਨਾਂ ਨੂੰ ਕੀ ਉਹਨਾਂ ਨੂੰ ਰਿਹਾ ਕੀਤਾ ਜਾਂਦਾ, ਉਹਨਾਂ ਦੀ ਕੀ ਉਹਨਾਂ ਦੀਆਂ ਫਾਂਸੀਆਂ ਮਾਫ ਕਰੀਆਂ ਜਾਂਦੀਆਂ। ਸਾਡੇ ਅੱਜ ਤੱਕ ਚੁਰਾਸੀ ਦੇ ਵਿੱਚ ਗਲਾਂ ਦੇ ਵਿੱਚ ਛੋਟੇ ਛੋਟੇ ਬੱਚਿਆਂ ਦੇ ਟਾਇਰ ਪਵਾਏ ਗਏ ਆ, ਛੋਟੇ ਛੋਟੇ ਬੱਚਿਆਂ ਨੂੰ ਸ਼ਹੀਦ ਕੀਤਾ ਗਿਆ, ਘਰਾਂ ਦੇ ਘਰ ਬੇਘਰ ਕਰਤੇ, ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਸਭ ਤੇ ਉਹਨਾਂ ਨੂੰ ਜਿਹੜਾ ਹਿੰਦੂਵਾਦ ਆ, ਉਹਨਾਂ ਨੂੰ ਕੀ ਨਹੀਂ ਕਹਿਣਾ, ਉਹਨਾਂ ਨੂੰ ਕੀ ਰਿਹਾ ਕਰਿਆ ਜਾਂਦਾ, ਸਾਡੇ ਸਿੱਖਾਂ ਨੂੰ ਕੀ ਨਹੀਂ ਜੇਲ੍ਹਾਂ ਤੋਂ ਬਾਹਰ ਜਦ ਪੂਰੀਆਂ ਸਜ਼ਾ ਹੋ ਚੁੱਕੀਆਂ ਉਹਨਾਂ ਨੂੰ ਬਾਹਰ ਕੀਤਾ ਜਾਵੇ। ਇੰਨੀਆਂ ਮੈਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।